ਪੁੱਤਰਾਂ ਦੇ ਦਾਨੀ ਮਹਾਬ੍ਰਹਮ ਗਿਆਨੀ ਧੰਨ ਧੰਨ ਬਾਬਾ ਬੁੱਢਾ ਸਾਹਿਬ ਜੀ ਦਾ ਸਾਲਾਨਾ ਜੋੜ ਮੇਲਾ ਬੜੀ ਹੀ ਸ਼ਰਧਾਪੂਰਵਕ ਮਨਾਇਆ ਜਾ ਰਿਹਾ ਹੈ। ਜੋੜ ਮੇਲੇ ਨੂੰ ਲੈ ਕੇ ਤਰਨਤਾਰਨ ਵਿਖੇ ਜਗ੍ਹਾ ਜਗ੍ਹਾ ਲਗਾਏ ਗਏ ਲੰਗਰ, ਜਿੱਥੇ ਕਿ ਲੰਗਰ ਲਗਾਏ ਜਾ ਰਹੇ ਨੇ ਤੇ ਉੱਥੇ ਹੀ ਦਵਾਈਆਂ ਦੀ ਵੀ ਫ੍ਰੀ ਸੇਵਾ ਕੀਤੀ ਜਾ ਰਹੀ ਹੈ। ਹੋਰ ਤਾਂ ਹੋਰ ਐਂਬੂਲੈਂਸ ਵੀ ਸੇਵਾ ਦੇ ਵਿੱਚ ਲਗਾਈ ਗਈ ਹੈ। ਜਦੋਂ ਬਾਬਾ ਬੁੱਢਾ ਸਾਹਿਬ ਜੀ ਦੇ ਜੋੜ ਮੇਲੇ ਦੀ ਸ਼ੁਰੂਆਤ ਹੁੰਦੀ ਹੈ ਤਾਂ ਬਹੁਤ ਖੁਸ਼ੀ ਮਨਾਉਂਦੇ ਹਨ। ਜਗ੍ਹਾ ਜਗ੍ਹਾ ਲੰਗਰ ਸ਼ਰਧਾਲੂਆਂ ਦੇ ਲਈ ਲਗਾਏ ਜਾਂਦੇ ਹਨ।
ਇਹ ਧੰਨ ਧੰਨ ਬਾਬਾ ਬੁੱਢਾ ਸਾਹਿਬ ਜੀ ਦਾ ਸਾਲਾਨਾ ਜੋੜ ਮੇਲਾ ਜੋ ਹਰ ਸਾਲ ਬੀੜ ਬਾਬਾ ਬੁੱਢਾ ਸਾਹਿਬ ਮਨਾਇਆ ਜਾਂਦਾ ਵਾ, ਉਹਨਾਂ ਦੇ ਵਾਸਤੇ ਆਈਆਂ ਗਈਆਂ ਸੰਗਤਾਂ ਵਾਸਤੇ ਲੰਗਰ ਚੌਦਾਂ ਸਾਲ ਤੋਂ ਲਗਾਤਾਰ ਲਗਾਇਆ ਜਾ ਰਿਹਾ।
ਤੇ ਕਿੱਦਣ ਤੋਂ ਚੱਲਦਾ ਪਿਆ ਲੰਗਰ ਜੀ?
ਇਹ ਲੰਗਰ ਜੀ ਚਾਰ ਤਰੀਕ ਨੂੰ ਚੌਦਾਂ ਸ੍ਰੀ ਅਖੰਡ ਪਾਠ ਸਾਹਿਬ ਆਰੰਭ ਹੋਏ, ਛੇ ਨੂੰ ਭੋਗ ਪਾਏ ਗਏ ਤੇ ਅੱਜ ਸੱਤ ਤਰੀਕ ਆ, ਅੱਜ ਸਮਾਪਤੀ ਹੈ ਜੀ।
ਬਾਬਾ ਬੁੱਢਾ ਸਾਹਿਬ ਜੀ ਦੇ ਜੋੜ ਮੇਲੇ ਸੰਬੰਧ ਵਿੱਚ ਆਪਣੀ ਐਂਬੂਲੈਂਸ ਹੈ ਜੀ, ਬਾਬਾ ਦੀਪ ਸਿੰਘ ਐਂਬੂਲੈਂਸ ਸਰਵਿਸ। ਉਹਦੇ ਜੋੜ ਮੇਲੇ ਸੰਬੰਧ ਵਿੱਚ ਆਪਾਂ ਫ੍ਰੀ ਸੇਵਾ ਵਾਸਤੇ ਐਂਬੂਲੈਂਸ ਲਈ ਹੈ ਜੀ। ਪਿਛਲੇ ਤਿੰਨ ਦਿਨਾਂ ਤੋਂ ਆਪਣੀ ਇਹਨਾਂ ਨਿਰਮਲ ਸ਼ਹਿਰ ਲਾਗੇ ਆਪਣਾ ਐਂਬੂਲੈਂਸ ਖਲੋਤੀ ਹੈ ਜੀ। ਸੋ ਚੌਵੀ ਘੰਟੇ ਆਪਾਂ ਸਰਵਿਸ ਦੇ ਰਹੇ ਹਾਂ, ਫ੍ਰੀ ਸੇਵਾ ਜੀ।
ਇਹ ਬਿਲਕੁਲ ਫ੍ਰੀ ਸੇਵਾ ਕੀਤੀ ਜਾ ਰਹੀ ਹੈ ਜੀ।
ਹਾਂਜੀ ਜੀ, ਬਿਲਕੁਲ ਫ੍ਰੀ ਸੇਵਾ ਦਿੱਤੀ।